ਠੀਕ ਹੈ ਜੀ।
ਜਿਹੜੇ ਸਿੱਖ ਜਿਹੜੇ ਪਿੱਛੇ ਕੁੰਭ ਦਾ ਮੇਲਾ ਕਰਨ ਜਾਂਦੇ ਸੀ 12 ਸਾਲਾਂ ਬਾਅਦ, ਤਿੰਨ ਨਦੀਆਂ ਇਕੱਠੀਆਂ ਹੁੰਦੀਆਂ ਉੱਥੇ।
ਠੀਕ ਹੈ ਬਾਈ।
ਉਹ ਇੱਥੇ ਤਿਆਰ ਕੀਤੀਆਂ।
ਠੀਕ ਹੈ, ਜਿੱਥੇ ਸੰਗਤ ਇਸ਼ਨਾਨ ਕਰ ਰਹੀ ਹੈ।
ਇੱਥੇ ਇਸ਼ਨਾਨ ਕਰਦੇ।
ਇਹ ਨੇ ਜੀ ਰੂਮ ਦੇ ਹਾਲ। ਸਵੇਰੇ ਚਾਹ ਪੀਤੀ ਹੈ, ਨਾਲ ਟੋਸਟ। ਬਾਕੀ ਪੈਕਿੰਗ ਹੋ ਗਈ। ਸਾਹਮਣੇ ਵਾ ਰਾਈਡਿੰਗ ਜੈਕਟ ਪਈ ਆਪਣੀ, ਉਹ ਜਾਂਦੇ ਹੋਏ ਪਾ ਲਾਂਗੇ ਆਪਾਂ। ਬਾਕੀ ਬੈਗ ਪੈਕ ਨੇ, ਬੂਟ ਬਾਟ ਰਹਿ ਗਏ, ਇਹ ਜਾਂਦੇ ਹੋਏ ਕਰਾਂਗੇ ਸੈਟਿੰਗ। ਹੁਣ ਪਹਿਲਾਂ ਇੱਕ ਵਾਰੀ ਗੁਰਦੁਆਰਾ ਸਾਹਿਬ 'ਚ ਜਾ ਕੇ ਦਰਸ਼ਨ ਕਰਿਆ ਜੀ। ਜਿਹੜੀ ਸੰਗਤਾਂ ਜੀ ਆਈ ਹੋਈਆਂ ਨੇ, ਉਹ ਜਾਣ ਲੱਗੀਆਂ ਹੁਣ ਘਰ ਨੂੰ ਸਾਰੀਆਂ, ਕਿਉਂ ਕੱਲ ਅਨੰਦਪੁਰ ਲਾ ਲਓ ਜਿਹੜਾ ਹੋਲਾ ਮਹੱਲਾ ਸੀ, ਉਹ ਸਮਾਪਤ ਹੋ ਗਿਆ। ਆ ਸਿੰਘ ਆ ਜਿਹੜਾ ਘੋੜਿਆਂ ਨੂੰ ਸਾਫ਼ ਕਰਦੇ ਹੋਏ ਖਰਖਰਾ ਫਿਰਦੇ, ਕਿਉਂਕਿ ਰੰਗ ਲੱਗਿਆ ਹੋਇਆ ਉਹਨਾਂ ਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਤੁਸੀਂ ਵੀਡੀਓ 'ਚ ਦੇਖਿਆ ਜੀ, ਆਪਾਂ ਅਨੰਦਪੁਰ ਸਾਹਿਬ ਆਏ ਹੋਏ ਹਾਂ ਹੋਲਾ ਮਹੱਲੇ ਤੇ। ਤੇ ਕੱਲ ਲਾ ਲਓ ਤੁਸੀਂ ਹੋਲੇ ਮਹੱਲੇ ਜਿਹੜਾ ਲਾਸਟ ਦਿਨ ਸੀ 15 ਤਰੀਕ, ਤੇ ਅੱਜ ਦਾ ਜਿੰਨੀ ਕੁ ਸੰਗਤ ਹੈ ਉਹ ਜਾਣ ਲੱਗੀ। ਹੁਣ ਭੀੜ ਤਾਂ ਨਹੀਂ ਹੈ ਇੰਨੀ, ਖੁੱਲ੍ਹ ਹੋ ਗਈ ਬਹੁਤ ਜ਼ਿਆਦਾ ਕੱਲ ਤੋਂ, ਕਿਉਂਕਿ ਰਾਤੀ ਜਿੰਨੀ ਕੁ ਸੰਗਤ ਸੀ ਉਹ ਜਾ ਚੁੱਕੀ ਹੈ ਜੀ। ਜਿਹੜੇ ਥੋੜੇ ਬਹੁਤੇ ਰਹਿੰਦੇ ਨੇ ਉਹ ਹੁਣ ਲੱਗਿਆ ਜਾਣ। ਫਿਲਹਾਲ ਸਮਾਂ ਹੋਇਆ 10 ਦਾ, ਆਪਾਂ ਹੁਣੇ ਕਮਰੇ ਤੋਂ ਨਿਕਲੇ, ਆਰਾਮ ਨਾਲ ਉੱਠੇ ਹਾਂ ਤੇ ਨਹਾ ਧੋ ਕੇ ਰੈਡੀ ਹੋ ਗਏ ਜਾਣ ਲਈ ਆਪਾਂ ਵੀ। ਤੇ ਆਪਾਂ ਜਾਣਾ ਹੁਣ ਗੁਰੂ ਦੀ ਲਾਹੌਰ ਨੂੰ। ਪਹਿਲਾਂ ਇੱਕ ਵਾਰੀ ਦਰਸ਼ਨ ਕਰ ਆਈਏ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਦੇ, ਤੇ ਉਦੋਂ ਬਾਅਦ ਚੱਲਦੇ ਆ ਜੀ ਗੁਰੂ ਦੀ ਲਾਹੌਰ ਨੂੰ। ਜੋੜਾ ਘਰ ਜੀ, ਜੋੜੇ ਕਰਾ ਦਈਏ ਇੱਕ ਵਾਰੀ ਜਮਾ ਆਪਣੇ, ਤੇ ਫਿਰ ਕਰਦੇ ਆ ਦਰਸ਼ਨ।
ਬਾਹਰਲੇ ਪਾਸੇ ਚੱਲ, ਬਾਹਰਲੇ ਪਾਸੇ, ਬਾਹਰਲੇ ਪਾਸੇ।
ਅੱਲਾ।
ਜਾਂ ਪਹਿਲਾਂ 10 ਵਜੇ ਜਦ ਤਾਂ ਐਂ ਲੱਗਿਆ ਜੀ ਰੂਮ ਚੋਂ ਨਿਕਲ ਗਿਆ ਏ ਵੀ ਰਸ਼ ਹੈ ਜਿਹੜਾ ਉਹ ਘਟ ਗਿਆ, ਪਰ ਨਹੀਂ, ਗਲਤ ਫਹਿਮੀ ਸੀ ਦਰਸ਼ਨ ਕਰਨ ਵਾਲਿਆਂ ਦਾ। ਤੇ ਵੈਸੇ ਵੀ ਹੁਣ ਸੜਕਾਂ ਤੇ ਫੇਰ ਦੁਬਾਰਾ ਤੋਂ ਜਿਹੜਾ ਰਸ਼ ਹੈ ਲਾ ਲਓ, ਸੰਗਤ ਹੈ ਉਹ ਵੱਧ ਗਈ। ਬਾਕੀ ਦਰਸ਼ਨ ਕਰ ਲਏ ਜੀ, ਵਧੀਆ ਹੋ ਗਏ। ਠੀਕ ਹੈ ਵੀਰ, ਵਧੀਆ ਦਰਸ਼ਨ ਹੋ ਗਏ। ਹੁਣ ਦੇਖਦੇ ਹਾਂ ਅੱਗੇ ਅੱਗੇ ਕੀ। ਪਹਿਲਾਂ ਤੁਹਾਨੂੰ ਦੱਸਿਆ ਹੀ ਹੈ, ਗੁਰੂ ਕਾ ਲਾਹੌਰ ਜਾਣਾ ਆਪਾਂ ਤੇ ਉਧਰੋਂ ਕਰਾਂਗੇ ਐਕਸਪਲੋਰ। ਬਾਕੀ ਇੱਥੇ ਨਾ ਦੇਖਣ ਵਾਲੀਆਂ ਚੀਜ਼ਾਂ ਕਾਫੀ ਨੇ, ਇੱਕ ਰਸ਼ ਕਰਕੇ ਭੀੜ ਕਰਕੇ ਨਹੀਂ ਦੇਖੀਆਂ ਗਈਆਂ। ਉਹ ਬਾਅਦ ਚ ਲਾ ਲਓ ਤੁਸੀਂ ਜਦ ਵੀ ਕਿਤੇ ਪ੍ਰਮਾਤਮਾ ਨੇ ਫਿਰ ਦਿੱਤਾ ਮੌਕਾ, ਫੇਰ ਆਵਾਂਗੇ, ਦੁਬਾਰਾ ਤੋਂ ਬਣਾਵਾਂਗੇ ਉਹਦੀ ਵੀਡੀਓ। 5 ਕਿਲੇ ਨੇ ਇੱਥੇ, ਬਾਕੀ ਹੋਰ ਗੁਰਦੁਆਰਾ ਸਾਹਿਬਾਨ ਜਿੰਨੇ ਵੀ ਨੇ ਉਹਦਾ ਕੱਲੇ ਕੱਲੇ ਆਪਾਂ ਵਿਸਥਾਰ ਨਾਲ ਦੱਸਾਂਗੇ। ਆਪਾਂ ਪੰਜਾਬ ਦੀ ਲਾ ਲਓ ਆਲ ਇੰਡੀਆ ਟੂਰ ਕੱਢਣਾ ਨਾ, ਤੇ ਪੰਜਾਬ ਦਾ ਸ਼ਾਇਦ ਸਟਾਰਟ ਆਪਾਂ ਜਿਹੜਾ ਉਹ ਪੰਜਾਬ ਚੋਂ ਕਰੀਏ। ਠੀਕ ਹੈ ਬਾਈ?
ਹਾਂਜੀ।
ਤੂੰ ਕਿਹੜਾ ਨਾਲ ਜਾਣਾ?
ਮੈਂ ਹੀ ਕਿਹਾ ਜਾਵਾਂਗਾ।
ਨਾ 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 ਨਾ, ਬਿਲਕੁਲ ਵੀ ਨਹੀਂ। ਤੇ ਬਾਈ ਗੁਰਦੁਆਰਾ ਸਾਹਿਬ ਦੇ ਬਾਹਰ ਬੈਠੇ ਆ ਜੀ, ਟੁੱਟੇ ਜੋੜੇ ਕੱਢਣ, ਪਾਲਿਸ਼ ਬੈਗਾਂ ਵਗੈਰਾ ਦੀਆਂ, ਜੇ ਕਿਸੇ ਦਾ ਉਧੜ ਜੇ ਜਾਂ ਪੱਟ ਜੇ ਉਹਨੂੰ ਸਿਉਣ ਵਾਸਤੇ ਫ੍ਰੀ ਸੇਵਾ ਕਰ ਰਹੇ ਨੇ ਬਾਈ। ਆ ਬਾਈ ਬੈਠੇ ਨੇ, ਧੰਨ ਹੈ ਵਾਹਿਗੁਰੂ। ਆਵਾਜ਼ਾਂ ਮਾਰ ਮਾਰ ਬੁਲਾਏ ਕਹੋ ਬਾਈ, ਬੈਗ ਸੂਈ ਜਾਂਦਾ ਦੂਜੀ ਸਾਈਡ। ਆਵਾਜ਼ਾਂ ਮਾਰ ਮਾਰ ਬੁਲਾ ਰਹੇ ਨੇ ਬਾਈ ਵੀ ਜੇ ਪਾਈ ਜੇ ਕਿਸੇ ਨੇ ਕਿਸੇ ਦਾ ਬੂਟ ਟੁੱਟ ਜਾਣ, ਚੱਪਲਾਂ ਟੁੱਟ ਜਾਣ ਜਾਂ ਬੈਗ ਫਟਿਆ ਹੋਵੇ, ਫ੍ਰੀ ਸੇਵਾ। ਵਾਹਿਗੁਰੂ। ਲੋ ਜੀ, ਆਪਣੀ ਈਗਲ ਵੀ ਹੋ ਗਈ ਤਿਆਰ, ਗਰਮ ਹੋ ਗਈ, 5 ਮਿੰਟ ਹੋ ਗਏ ਗਰਮ ਕਰੇ ਇਹਨੂੰ। ਤੇ ਨਿਸ਼ਾਨ ਸਾਹਿਬ ਤੁਹਾਨੂੰ ਦੱਸਿਆ ਇਹਦਾ ਜਿਹੜਾ ਚੋਰੀ ਕਰ ਲਿਆ ਸੀ ਉਹ ਦੁਬਾਰਾ ਤੋਂ ਲੈ ਕੇ ਆਏ ਆ ਹੁਣ। ਬਾਕੀ ਆਪਾਂ ਵੀ ਹੋ ਗਏ ਰੈਡੀ, ਬੈਗ ਆਪਾਂ ਬੰਨ ਲਿਆ ਆਪਣੇ ਸਾਈਡਾਂ ਵਾਲੇ ਤੋਂ ਸੈਡਲ ਬੈਗ, ਤਿਆਰ ਹੈ ਆਪਣਾ ਟੈਂਕ ਬੈਗ। ਤੇ ਚਲੋ ਚੱਲਦੇ ਆ ਜੀ ਹੁਣ, ਮੋਟਰਸਾਈਕਲ ਹੋ ਗਿਆ ਗਰਮ ਆਪਣਾ, ਰੈਡੀ ਹੋ ਗਿਆ ਜੀ, ਬੈਗ ਆਪਾਂ ਆਪਣਾ ਬੰਨ ਲਿਆ। ਤੇ ਵੀਡੀਓ ਜਿਹੜੀ ਉਹ ਇਸੇ ਕੈਮਰੇ 'ਚ ਬਣੂਗੀ ਹੁਣ, ਕਿਉਂਕਿ ਜਿਹੜਾ ਆਪਣਾ ਮਾਈਕ ਹੈ ਜਿਹੜਾ ਉਹ ਚੱਲ ਨਹੀਂ ਰਿਹਾ। ਤੇ ਹੁਣ ਚੱਲਦੇ ਆ ਜੀ ਸਿੱਧਾ ਆਪਣਾ ਗੁਰੂ ਕਾ ਲਾਹੌਰ ਨੂੰ। 12 ਵੱਜ ਗਏ, ਲੇਟ ਵੀ ਹੈ ਤੇ ਕੱਲ੍ਹ ਸੋਚ ਵੀ ਲਿਆ ਸੀ ਵੀ ਦੇਖੀ ਜਾਊਗੀ ਜਦ ਵੀ ਜਾਇਆ ਗਿਆ, ਚਾਹੇ ਲੇਟ ਜਾਈਏ ਚਾਹੇ ਸੱਜਰੇ ਜਾਈਏ। ਅੱਗੇ ਹੁਣ ਰੈਡੀ ਹੋ ਗਏ।
ਯਾਰ ਉਹ ਨਹੀਂ ਗੱਲ,
ਪਿੱਛੇ ਬਾਈ ਅੱਗੇ ਹੋ ਕੇ ਲੜੋ।
ਨਹੀਂ, ਸਵੇਰ ਦੇ ਫੁੱਦੂ ਸਾਰੇ ਜਣੇ ਖਲੋਤੇ ਯਾਰ, ਤੁਸੀਂ ਚੱਲ ਰਹੇ ਆ।
ਉਹ ਮਾਮਾ ਦੱਸ ਲੈ।
ਨਹੀਂ ਯਾਰ, ਦੱਸ ਕੇ ਜਾਓ ਕਮ ਸੇ ਕਮ।
ਰਸਤੇ 'ਚ ਲੜ ਰਹੇ ਬਾਈ, ਸਾਡੇ ਵਰਗੇ ਲੱਗਦੇ ਨੇ। ਦੋ ਜਣੇ ਵਿਚਾਰੇ ਲੇਟ ਹੋ ਗਏ। ਹੁਣ ਜੇ ਟਰਾਲੀ 'ਚ ਆਏ ਹੋਏ 20-50 ਜਣੇ ਹੋਏ, ਸ਼ਾਮ ਤੱਕ ਉਹਨਾਂ ਦੀ ਸਮਝ ਲਓ ਤੁਸੀਂ। ਬਾਈ ਦੀ ਵੀ ਆ ਗਈ, ਬਾਈ ਕਹਿੰਦਾ ਮੇਰੀ ਫੋਟੋ ਲੈ ਲਓ, ਪੰਪ ਤੇ ਬਾਈ ਮਿਲ ਗਿਆ। ਚੈਨਲ ਸਬਸਕ੍ਰਾਈਬ ਕਰ ਦਿਓ।
ਆਵੇ ਅੱਗੇ ਗੱਡੀ ਆ ਗਈ।
ਬਚ ਗਏ ਬਾਈ। ਟਰੈਕਟਰ ਤੇਜ਼ ਸੀ ਬਾਈ ਬੰਦਿਆਂ ਦਾ, ਇੰਨਾ ਤੇਜ਼ ਨਾ ਚਲਾਇਆ ਕਰੋ, ਹੋ ਗਿਆ ਸੀ ਨੁਕਸਾਨ। ਬਚਾਓ ਹੋ ਗਿਆ ਵੀਰ। ਟਰੈਕਟਰ ਵਾਲਿਆਂ ਦਾ ਕਸੂਰ ਹੈ ਜੀ, ਬਹੁਤ ਜ਼ਿਆਦਾ ਤੇਜ਼। ਵੈਸੇ ਬੱਸ ਵੀ ਆਪਣੀ ਜਗ੍ਹਾ, ਮਤਲਬ ਸਾਈਡਾਂ 'ਤੇ ਟਰੈਕਟਰ ਖੜੇ ਨੇ।
ਮਦਨ ਲਾਲ।
ਆ ਕੇ ਖੜ ਗਏ ਜੀ ਆਪਾਂ ਮਦਨ ਲਾਲ। ਇਹਦੇ ਲੰਗਰ ਲਾਇਆ ਹੋਇਆ ਬਾਈਆਂ ਨੇ, ਬਿਰੜਾ ਪਿੰਡ ਵਾਲਿਆਂ ਨੇ। ਅਵਤਾਰ ਸਿੰਘ ਜੀ, ਅਵਤਾਰ ਸਿੰਘ ਨਾਮ ਕੌਣ ਨੇ ਜੀ? ਅੱਛਾ, ਜੋ ਇੱਥੋਂ ਦੇ ਮੇਨ ਪ੍ਰਧਾਨ ਨੇ ਅਵਤਾਰ ਸਿੰਘ ਜੀ, ਉਹਨਾਂ ਨੇ ਲੰਗਰ ਲਾਇਆ ਹੈ। ਇਹ ਹਰੇਕ ਸਾਲ ਲੱਗਦਾ ਜੀ? ਤੇ ਜਿਹੜੀ ਵੀ ਸੰਗਤ ਆਨੰਦਪੁਰੋਂ ਆਉਂਦੀ ਹੈ ਜੀ, ਉਹ ਲਾ ਲਓ ਤੁਸੀਂ ਇੱਥੇ ਪ੍ਰਸਾਦਾ ਪਾਣੀ ਛਕ ਕੇ ਜਾ ਸਕਦੀ ਹੈ। ਤੇ ਇਹ ਤੋਂ ਲਾ ਲਓ 4-5 ਕਿਲੋਮੀਟਰ ਉੱਪਰ ਹੈ ਆਪਣਾ ਗੁਰੂ ਕੀ ਲਾਹੌਰ। ਚੰਗਾ ਬੰਦਾ ਨੇ ਮਤਲਬ ਕਰਿਆ ਹੋਇਆ ਬੈਠਣ ਦਾ ਪ੍ਰਬੰਧ ਇੱਥੇ, ਲੰਗਰ ਪਾਣੀ ਦਾ। ਆਪਾਂ ਵੀ ਜਾ ਕੇ ਛਕਦੇ ਹਾਂ, ਹਲੇ ਆ ਕੇ ਖੜੇ ਹੀ ਆਪਾਂ। ਬਾਕੀ ਇੱਕ ਜ਼ਰੂਰੀ ਬੇਨਤੀ ਹੈ ਵੀ ਟਰੈਕਟਰ ਜਾਂ ਮੋਟਰਸਾਈਕਲ ਬਾਈ ਥੋੜਾ ਹੌਲੀ ਚਲਾਇਆ ਕਰੋ। ਹੁਣ ਬਚਾਓ ਹੋ ਗਿਆ ਇੱਥੇ ਟਰੈਕਟਰ ਤੇ ਬੱਸ ਦਾ। ਬਾਕੀ ਇੱਕ ਵਾਰੀ ਤੁਹਾਨੂੰ ਵਿਊ। ਇਹ ਬੰਦਾ ਤਾਂ ਬਸ ਸਮਾਨ ਚੱਕਣ ਵਾਸਤੇ ਹੀ ਨਾਲ ਹੈ ਜੀ, ਠੀਕ ਹੈ ਨਾ?
ਇਹ ਹੈ ਜੀ ਉਹ ਜਗ੍ਹਾ, ਹੋਲਾ ਮਹੱਲਾ ਲੰਗਰ ਸੇਵਾ ਵੇਰੜਾ, ਜ਼ਿਲ੍ਹਾ ਬਿਲਾਸਪੁਰ। ਹੁਣ ਤੁਹਾਨੂੰ ਮਿਲਾਉਂਦੇ ਆ ਬਾਬਾ ਜੀ ਨੂੰ, ਜਿਹੜੇ ਇੱਥੇ ਲਾ ਲਓ ਮੁੱਖ ਸੇਵਾਦਾਰ ਵੀ ਲਾ ਲਓ ਚਾਹੇ ਪ੍ਰਧਾਨ ਲਾ ਲਓ। ਆ ਨੇ ਬਾਬਾ, ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਗੜੋਚ।
ਅਵਤਾਰ ਸਿੰਘ ਗੜੋਚ ਜੀ।
ਜੀ ਜੀ ਸਰ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਬਾਬਾ ਜੀ ਲੰਗਰ ਨੂੰ ਇੱਥੇ?
ਲੰਗਰ ਸਾਲ ਦੇ ਨੂੰ ਜੀ 20-21 ਸਾਲ ਹੋ ਗਏ ਜੀ ਲਗਾਤਾਰ ਰੈਗੂਲਰ।
20-21 ਸਾਲ ਜੀ।
ਹਾਂਜੀ ਹਾਂਜੀ।
ਅੱਛਾ ਜੀ।
ਇਹ ਲੰਗਰ ਆਪਣਾ ਜਿਹੜਾ ਲੱਗਿਆ ਤਾ ਜੀ 2006 ਤੋਂ ਪਰਮਾਨੈਂਟ ਚੱਲ ਰਿਹਾ।
2006 ਤੋਂ ਜੀ।
ਹਾਂਜੀ ਹਾਂਜੀ। ਇਸ ਲੰਗਰ ਦੀ ਜਿਹੜੀ ਸੇਵਾ ਹੈ, ਇਹ ਆਪਣੇ 15-20 ਦਿਨ ਪਹਿਲਾਂ ਜਿਹੜੀ ਹੈਗੀ ਸੇਵਾ ਸ਼ੁਰੂ ਹੋ ਜਾਂਦੀ ਹੈ।
ਅੱਛਾ। ਹਾਂਜੀ, 15 ਤੋਂ 20 ਦਿਨ ਪਹਿਲਾਂ ਜੀ।
ਹਾਂਜੀ ਹਾਂਜੀ।
ਅੱਛਾ ਬਾਬਾ ਜੀ, ਇਹ ਦਰਬਾਰ ਸਾਹਿਬ ਬਣਾਇਆ ਜੀ ਅੰਦਰੋਂ?
ਹਾਂਜੀ, ਇਹ ਦਰਬਾਰ ਸਾਹਿਬ ਹੈ ਜੀ ਅੰਦਰ। ਇਹ ਦਰਬਾਰ ਸਾਹਿਬ ਦੀ ਜਿਹੜੀ ਤਿਆਰੀ ਹੈ, ਇਹ ਸੰਗਤ ਦੇ ਸਹਿਯੋਗ ਦੇ ਨਾਲ, ਜਿੰਨਾ ਵੀ ਸੰਗਤ ਨੇ ਸਹਿਯੋਗ ਕੀਤਾ ਉਹਦੇ ਨਾਲ ਹੀ ਇਸ ਦਰਬਾਰ ਸਾਹਿਬ ਦੀ ਤਿਆਰੀ ਹੋ ਰਹੀ ਹੈ ਜੀ।
ਇਹ ਹੈ ਜੀ ਗੁਰੂ ਕੇ ਲਾਹੌਰ ਦਾ ਰਸਤਾ ਸਾਰਾ ਹੀ। ਵਾਈਜ਼ਰ ਬੰਦ ਕਰ ਲਾਂ ਇੱਕ ਵਾਰੀ, ਕਿਉਂਕਿ ਪਹਿਲਾਂ ਹੀ ਜੁਗਾੜ ਲਾਇਆ ਮੈਂ ਕਹਦਾ। ਬਾਕੀ ਸੰਗਤ ਕਾਫੀ ਹੈ ਜਿਹੜੀ ਉੱਪਰ ਨੂੰ ਜਾਂਦੇ ਹੋਏ ਮਿਲ ਰਹੀ ਤੇ ਉੱਪਰੋਂ ਆਉਂਦੇ ਹੋਏ ਮਿਲ ਰਹੀ ਥੱਲੇ ਨੂੰ। ਸਥਾਨ ਆਇਆ, ਇਸ ਸਥਾਨ ਦਾ ਪਤਾ ਕਰੀਏ ਪਹਿਲਾਂ, ਕਿਉਂਕਿ ਆਪਾਂ ਵੀ ਪਹਿਲੀ ਵਾਰੀ ਆਏ ਹਾਂ ਉੱਥੇ। ਸ਼ਾਇਦ ਗੁਰੂ ਕਾ ਲਾਹੌਰ ਹੀ ਲੱਗਦਾ ਹੈ।
ਤੁਸੀਂ ਆਏ ਕਿੱਥੇ ਤੇ?
ਅਸੀਂ ਥੱਲੇ ਆਏ ਹਾਂ।
ਥੱਲੇ ਆਏ ਫਿਰ ਤਾਂ ਮੋੜੇ ਦੁਕਾਨ ਲੱਗੀ ਉੱਥੇ, ਸਿੱਧਾ ਸੇਰਾ ਸਾਹਿਬ ਮੋੜਾ ਹੀ ਹੈ।
ਹੈ ਜੀ?
ਅੰਦਰ ਸੇਰਾ ਸਾਹਿਬ ਮੋੜਾ ਹੀ ਹੈ।
ਕਿੱਥੇ?
ਜਿੱਥੇ ਤੁਸੀਂ ਥੱਲੇ ਉਤਰੇ ਤਾਂ ਆਈ ਕੋਈ ਬਸ ਸਿੱਧਾ।
ਹਾਂਜੀ, ਨਹੀਂ, ਇੱਕ ਇਹ ਸਾਹਮਣੇ ਹੀ ਲਿਖਿਆ ਹੋਇਆ ਨੜ ਸਾਹਿਬ।
ਇਹ ਅੱਗੇ ਗਏ ਨਹੀਂ,
ਨਹੀਂ, ਇਹ ਇੱਧਰ ਕਿਹੜਾ ਗੁਰਦੁਆਰਾ ਜੀ ਨੜ ਸਾਹਿਬ ਲਿਖਿਆ?
ਛੋਟਾ ਜਿਹਾ ਜੀ ਫਿਰ।
ਪਹੁੰਚ ਗਿਆ ਜੀ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ, ਇਹ ਸਾਹਮਣੇ। ਬਾਕੀ ਦਰਸ਼ਨ ਕਰਦੇ ਆ, ਨਾਲੇ ਕਰਵਾਉਂਦੇ ਆ ਤੁਹਾਨੂੰ, ਉਹ ਤੋਂ ਬਾਅਦ ਚੱਲਦੇ ਆ ਫਿਰ ਅੱਗੇ ਨੂੰ। ਇਹ ਸਾਹਮਣੇ ਗੁਰੂ ਕਾ ਲਾਹੌਰ, ਪੌੜੀਆਂ ਚੜ੍ਹੀ ਇੱਕ ਵਾਰੀ ਅੰਦਰ ਪਹੁੰਚੇ, ਉਹ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ। ਫਿਲਹਾਲ ਜਾਕਟ ਕੱਢਣੀ ਪੈ ਗਈ, ਕਿਉਂਕਿ ਇੱਕ ਤਾਂ ਗਰਮੀ, ਇੱਕ ਤਾਂ ਮੋਟੀ ਬਹੁਤ ਹੈ ਤੇ ਹਲੇ ਸੁਭਾਅ ਵੀ ਨਹੀਂ ਇੰਨਾ ਰਾਈਡਿੰਗ ਜੈਕਟਾਂ ਦਾ। ਇੱਧਰ ਆ ਜਾ ਵੀਰੇ ਇੱਧਰ, ਤੇ ਉੱਪਰੋਂ ਦਿਖਾਉਂਦੇ ਆ ਬਾਕੀ ਵੀਡੀਓ ਬਣਾ ਕੇ ਤੁਹਾਨੂੰ ਕਿੱਦਾਂ ਦਾ ਲੱਗਦਾ ਜੀ। ਮਹਾਰਾਜ ਸੱਚੇ ਪਾਤਸ਼ਾਹ ਨਹੀਂ ਉਹਨੇ ਦੇਖੋ ਭਾਈ।
ਗੁਰੂ ਕੇ ਲਾਹੌਰ ਦੇ ਉੱਪਰੋਂ ਜੀ ਬਾਹਰ ਦਾ ਵਿਊ। ਬਾਕੀ ਸੰਗਤ ਵਾਲੇ ਕਾਫੀ ਆ ਰਹੀ ਹੈ ਇੱਥੇ, ਕਿਉਂਕਿ ਅਨੰਦਪੁਰ ਸਾਹਿਬ ਹੋਲਾ ਮਹੱਲਾ ਚੱਲਦਾ ਸੀ, ਕੱਲ੍ਹ ਸਮਾਪਤ ਹੋਇਆ ਤੇ ਉਹਦੇ ਕਰਕੇ ਸੂਰਜ ਕਰਕੇ ਇੱਕ ਅੱਖਾਂ ਨਹੀਂ ਖੁੱਲਦੀਆਂ, ਤੇ ਉਹਦੇ ਕਰਕੇ ਹੀ ਲਾ ਲਓ ਸੰਗਤ ਆ ਜਿਹੜੀ ਗੁਰੂ ਕਾ ਲਾਹੌਰ ਦੇ ਦਰਸ਼ਨਾਂ ਨੂੰ ਜਿਹੜੀ ਮਤਲਬ ਇੱਥੇ ਪਹੁੰਚ ਰਹੀ ਹੈ ਜੀ। ਤੇ ਬਾਕੀ ਦੇਖਦੇ ਹਾਂ ਹਾਲੇ ਥੱਲੇ ਜਾ ਕੇ ਇਤਿਹਾਸ ਵੀ ਪੁੱਛਦੇ ਹਾਂ ਤੇ ਕਰਦੇ ਹਾਂ ਅੱਗੇ ਦਾ। ਹਾਂਜੀ ਬਾਬਾ ਜੀ, ਮਤਲਬ ਇੱਥੇ ਦਾ ਇਤਿਹਾਸ ਕੀ ਹੈ ਜੀ ਗੁਰਦੁਆਰਾ ਸਾਹਿਬ ਦਾ?
ਇੱਥੇ ਜੀ ਇਹ ਇਤਿਹਾਸ ਗੁਰੂ ਕੇ ਲਾਹੌਰ ਦਾ ਏ।
ਠੀਕ ਹੈ ਬਾਬਾ ਜੀ।
ਦਸਵੇਂ ਪਾਤਸ਼ਾਹ ਨਾਲ ਜੁੜਿਆ ਇਤਿਹਾਸ ਆ।
ਅੱਛਾ ਜੀ।
ਜਦੋਂ ਗੁਰੂ ਮਹਾਰਾਜ ਦੀ ਮੰਗਣੀ ਹੋਈ ਸੀ, ਉਦੋਂ ਜਿਹੜੀ ਮਾਤਾ ਜੀਤੋ ਸੀ ਉਹ ਲਾਹੌਰ ਦੇ ਰਹਿਣ ਵਾਲੀ।
ਹਾਂਜੀ, ਠੀਕ ਹੈ ਬਾਬਾ ਜੀ।
ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਮੈਂ ਲਾਹੌਰ ਨਹੀਂ ਜਾਣਾ, ਸਾਡੇ ਵੱਡਿਆਂ ਦੇ ਉੱਤੇ ਜ਼ੁਲਮ ਕੀਤਾ, ਅਸੀਂ ਉੱਥੇ ਨਹੀਂ ਜਾਣਾ, ਅਸੀਂ ਤੁਹਾਨੂੰ ਇੱਥੇ ਲਾਹੌਰ ਬਣਾ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਇੱਥੇ ਮਹਾਰਾਜ ਨੇ 1040 ਵਿਗੇ ਜ਼ਮੀਨ ਮੁੱਲ ਲਈ, ਇਹ ਗੁਰੂ ਕਾ ਲਾਹੌਰ ਵਸਾਇਆ।
ਠੀਕ ਹੈ ਬਾਈ। ਠੀਕ ਹੈ ਜੀ।
ਇਹਦੋਂ ਪਿੱਛੇ ਸੇਹਰਾ ਸਾਹਿਬ ਆ, ਉਥੋਂ ਸੇਹਰਾ ਲਾ ਕੇ ਇੱਥੇ ਬਰਾਤ ਆਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਇੱਥੇ ਇੱਕ ਇਤਿਹਾਸ ਤਰਫਾਣੀ ਸਾਹਿਬ ਦਾ, ਹਾਂਜੀ, ਉਥੇ ਤਿੰਨੇ ਨਦੀਆਂ ਇਕੱਠੀਆਂ ਕੀਤੀਆਂ।
ਤਰਪਾਣੀ ਸਾਹਿਬ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਜਿਹੜੇ ਸਿੱਖ ਜਿਹੜੇ ਪਿੱਛੇ ਕੁੰਭ ਦਾ ਮੇਲਾ ਕਰਨ ਜਾਂਦੇ ਸੀ 12 ਸਾਲਾਂ ਬਾਅਦ, ਤਿੰਨ ਨਦੀਆਂ ਇਕੱਠੀਆਂ ਹੁੰਦੀਆਂ ਉੱਥੇ, ਉਹ ਇੱਥੇ ਤਿਆਰ ਕੀਤੀਆਂ ਤਿੰਨ, ਇੱਥੇ ਇਸ਼ਨਾਨ ਕਰ ਲਿਓ, ਉੱਥੇ ਕੁੰਭ ਦਾ ਇਸ਼ਨਾਨ ਹੋ ਜਾਂਦਾ।
ਠੀਕ ਹੈ ਬਾਈ। ਠੀਕ ਹੈ, ਜਿੱਥੇ ਸੰਗਤ ਇਸ਼ਨਾਨ ਕਰ ਰਹੀ ਹੈ ਜੀ। ਠੀਕ ਹੈ ਜੀ।
ਅਗਲੇ ਬੰਨੇ ਇੱਕ ਪੌੜ ਸਾਹਿਬ ਮਹਾਰਾਜ ਘੋੜੇ ਦਾ ਪੌੜ ਮਾਰਿਆ ਉੱਥੇ।
ਠੀਕ ਹੈ ਬਾਈ।
ਉਹਨਾਂ ਆਖਿਆ ਸੀ ਵੀ ਮਹਾਰਾਜ ਕੱਪੜੇ ਧੋਣੇ ਆ ਤੇ ਪਾਣੀ ਖਾਰਾ ਚਾਹੀਦਾ ਏ।
ਠੀਕ ਹੈ ਜੀ।
ਘੋੜੇ ਨੇ ਪੌੜ ਮਾਰ ਕੇ ਉੱਥੇ ਜਲ ਕੱਢਿਆ ਖਾਰਾ, ਅੱਜ ਵੀ ਵਗਦਾ ਏ, ਥੱਲੇ ਵਗਦਾ ਏ।
ਠੀਕ ਹੈ ਜੀ। ਖਾਰਾ ਜੀ, ਉਹ ਇੱਥੇ ਹੀ ਥੱਲੇ ਪੌੜੀ ਦੇ ਨਾਲ ਹੀ। ਠੀਕ ਹੈ ਬਾਈ।
ਇਹ ਤਿਉਹਾਰ ਇੱਥੇ ਮਹਾਰਾਜ ਦੇ ਲਾਵਾਂ ਫੇਰੇ ਹੋਏ, ਇੱਥੇ ਗੁਰੂ ਕਾ ਲਾਹੌਰ ਵਸਾਇਆ ਤੇ ਇੱਥੇ ਜਿਸ ਤਰ੍ਹਾਂ ਦਾ ਪਾਕਿਸਤਾਨ ਚ ਲਾਹੌਰ ਸੀ ਉਸ ਤਰ੍ਹਾਂ ਇਹ ਲਾਹੌਰ ਵਸਾ ਕੇ ਤੇ ਨਾ ਇਹ ਜਗ੍ਹਾ ਬਣਾਈ।
ਠੀਕ ਹੈ ਜੀ। ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਮਿਹਰਬਾਨੀ ਬਾਬਾ ਜੀ।
ਕਰ ਲੋ ਸੇਵਾ ਭਾਗਾਂ ਵਾਲਿਓ ਗੁਰੂ ਘਰ ਦੇ ਲੰਗਰਾਂ ਦੀ।
ਇਹ ਜੀ ਗੁਰਦੁਆਰਾ ਪੌੜ ਸਾਹਿਬ, ਜਿੱਥੇ ਮਹਾਰਾਜ ਨੇ ਸੰਗਤ ਦੇ ਵਚਨਾਂ ਕਰਕੇ ਕਰਿਆ ਸੀ, ਕਿਉਂਕਿ ਉਹ ਕਹਿੰਦੇ ਸੀ ਵੀ ਜਿਹੜੇ ਕੱਪੜੇ ਧੋਣ ਦਾ ਤੇ ਖਾਰਾ ਪਾਣੀ ਜਿਹਦਾ, ਤਾਂ ਇੱਥੇ ਪੌੜ ਸਾਹਿਬ ਬਣਾਇਆ ਜੀ ਮਹਾਰਾਜ ਨੇ ਪੌੜ ਨਾਲ ਘੋੜੇ ਦੇ ਇਹਦੇ ਪਾਣੀ ਕੱਢਿਆ ਤੇ ਪਾਣੀ ਇੱਥੋਂ ਦਾ ਖਾਰਾ ਜੀ।
ਮੈਂ ਨੇ ਸ਼ਿਕਾਰ ਚਲਾ ਚਲਾ।
ਜਿੰਨੇ ਕੁ ਸੰਗਤਾਂ ਘੁੰਮਣ ਆਉਂਦੀਆਂ ਨੇ ਜੀ ਅਨੰਦਪੁਰ ਸਾਹਿਬ ਤੋਂ ਇੱਥੇ ਗੁਰੂ ਕੇ ਲਾਹੌਰ ਨੂੰ, ਉਹ ਪੌੜ ਸਾਹਿਬ ਆ ਕੇ ਇੱਥੇ ਪਾਣੀ ਛਕਦੀਆਂ ਨੇ ਜਲ।
ਸੱਚੇ ਪਾਤਸ਼ਾਹ ਕਿਰਪਾ ਕਰਿਓ। ਠੀਕ ਹੈ ਬਾਈ। ਆ ਬਾਈ ਜੀ ਨੇ ਵੀਡੀਓ ਬਣਾਈ ਹੁਣ। ਕਿੱਥੋਂ ਦੇ ਵੀਰ ਜੀ ਤੁਸੀਂ?
ਅੱਲੋਵਾਲ ਤੋਂ ਪਾਸ਼ਾ, ਤਰਨਤਾਰਨ ਸਾਹਿਬ ਤੋਂ।
ਤਰਨਤਾਰਨ ਸਾਹਿਬ ਤੋਂ। ਤੇ ਪਹਿਲੀ ਵਾਰੀ ਆਏ ਹੋ ਕਿ?
ਤਰਨਤਾਰਨ ਸਾਹਿਬ ਦੀ ਨਗਰੀ ਹੈ। ਹਾਂਜੀ, ਪਹਿਲੀ ਵਾਰੀ।
ਪਹਿਲੀ ਵਾਰੀ ਆਏ ਹੋ। ਇਹ ਪੌੜ ਸਾਹਿਬ ਹੈ ਜੀ ਇੱਥੇ ਨਾ?
ਹਾਂਜੀ, ਪੌੜ ਸਾਹਿਬ ਮਹਾਰਾਜ ਨੇ ਪੌੜ ਮਾਰਿਆ ਸੀ, ਉੱਥੋਂ ਜਲ ਨਿਕਲਿਆ ਉੱਥੋਂ। ਹਾਂ,
ਮੈਂ ਜਾਣ ਲੱਗਾ ਕੱਪੜੇ ਧੋਣ ਵਾਸਤੇ ਹੀ, ਮਤਲਬ ਸੰਗਤ ਦੇ ਕਹਿਣ ਤੇ, ਬਚਨਾਂ ਤੇ। ਤੇ ਪੌੜ ਸਾਹਿਬ ਗੁਰੂ ਕਾ ਲਾਹੌਰ ਸਾਹਮਣੇ ਜੀ, ਤੇ ਸਾਹਮਣੇ ਤੋਂ ਇਹ ਸੱਤ ਮਤਲਬ ਪਹਿਲਾਂ ਗੁਰਦੁਆਰਾ ਤ੍ਰਿਵੇਣੀ ਸਾਹਿਬ ਆਉਂਦਾ ਹੈ, ਪਰ ਇਹ ਤੋਂ ਪਹਿਲਾਂ ਤਾਂ ਸਹਿਰਾ ਸਾਹਿਬ ਆਉਂਦਾ, ਉਹ ਤੋਂ ਆਉਂਦਾ ਗੁਰਦੁਆਰਾ ਤ੍ਰਿਵੇਣੀ ਸਾਹਿਬ, ਫਿਰ ਪੌੜੀਆਂ ਦੇ ਥੱਲੇ ਉੱਥੇ ਪੌੜ ਸਾਹਿਬ ਤੇ ਉੱਪਰ ਗੁਰਦੁਆਰਾ ਗੁਰੂ ਕਾ ਲਾਹੌਰ। ਤੇ ਇੱਥੋਂ ਦਾ ਇਤਿਹਾਸ ਤੁਹਾਨੂੰ ਦੱਸਿਆ ਹੀ ਹੈ ਵੀ ਕਿੱਦਾਂ ਮਹਾਰਾਜ ਨੇ ਤਿੰਨ ਆਪਣੇ ਤੀਰ ਚਲਾ ਕੇ ਇੱਥੇ ਇਹ ਪਾਣੀ ਕੱਢਿਆ ਹੋਇਆ ਜੀ, ਕਿਉਂਕਿ ਜਿਹੜੀ ਸੰਗਤਾਂ ਲਾ ਲਓ ਤੁਸੀਂ ਕੁੰਭ ਦਾ ਮੇਲਾ ਇਸ਼ਨਾਨ ਕਰਨ ਜਾਂਦੀਆਂ ਸੀ, ਉੱਥੇ ਜਾਣ ਦੀ ਲੋੜ ਨਹੀਂ। ਸਿੱਖਾਂ ਦਾ ਇੱਥੇ ਲਾ ਲਓ ਤੁਸੀਂ ਰੋਜ਼ ਦਾ ਹੀ ਬਣਾਤਾ ਜੀ ਇਸ਼ਨਾਨ ਘਰ, ਇਸ਼ਨਾਨ ਘਰ ਕਹਿ ਰਿਹਾ ਸੋਰੀ, ਵੀ ਸਿੱਖਾਂ ਦਾ ਰੋਜ਼ ਦਾ ਹੀ ਬਣਾਤਾ ਜੀ ਇੱਥੇ ਵੀ ਸਿੱਖ ਆ ਕੇ ਕੁੰਭ ਦਾ ਮੇਲਾ ਸਮਝ ਲਓ ਉੱਥੇ ਕੁੰਭ ਤੇ ਲੱਗਦਾ ਹੈ, ਤੇ 12 ਸਾਲ ਬਾਅਦ ਇੱਥੇ ਜਦ ਜੀ ਕਰਦਾ ਜਦ ਆ ਕੇ ਇਸ਼ਨਾਨ ਕਰੋ। ਤਿੰਨੇ ਨਦੀਆਂ ਦਾ ਸੰਗਮ ਇਹ ਸਾਹਮਣੇ ਜੀ। ਚਲਿਆ ਬਸ, ਚਲਿਆ ਬਸ। ਫਰਕ ਤਾਂ ਸਾਫ਼ ਹੈ ਜੀ, ਜਿਹੜਾ ਜਿੱਥੇ ਆਪਾਂ ਲਾ ਲਓ ਤੁਸੀਂ ਪਹਿਲਾਂ ਉੱਧਰ ਛਕਿਆ ਆਪਣਾ ਕੀ ਕਹਿੰਦੇ ਆ ਜਲ ਪੌੜ ਸਾਹਿਬ ਤੇ, ਤੇ ਉੱਧਰ ਜਿਹੜਾ ਆਪਾਂ ਜਲ ਛਕਿਆ ਨਾ ਉਹ ਖਾਰਾ ਸੀ, ਜਿੱਦਾਂ ਤੁਹਾਨੂੰ ਦੱਸਿਆ ਹੀ ਵੀਡੀਓ 'ਚ ਵੀ ਕਿੱਦਾਂ ਗੁਰੂ ਮਹਾਰਾਜ ਕੱਪੜੇ ਧੋਣ ਵਾਸਤੇ ਜਿਹੜਾ ਉਹ ਪੌੜ ਘੋੜੇ ਤੋਂ ਪੌੜ ਮਰਵਾ ਕੇ ਉੱਥੇ ਜਲ ਕੱਢਿਆ ਸੀ ਤ੍ਰਿਵੇਣੀ ਸਾਹਿਬ ਤੇ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਤ੍ਰਿਵੇਣੀ ਸਾਹਿਬ 'ਚ। ਇਹ ਹੈ ਜੀ ਗੁਰਦੁਆਰਾ ਸੇਹਰਾ ਸਾਹਿਬ ਤੇ ਇਦਾਂ ਦਾ ਇੱਥੇ ਦਾ ਵਿਊ। ਤੇ ਸਾਹਮਣੇ ਉਹ ਜੇ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਨਾ ਉੱਚੀ ਚੋਟੀ ਤੇ ਜਿਹੜੇ ਘਰ ਦਿਖ ਰਹੇ ਨੇ, ਉਹ ਹੈ ਨੈਣਾ ਦੇਵੀ ਮੰਦਿਰ ਦੇ, ਮਤਲਬ ਉੱਥੇ ਹੈ ਨੈਣਾ ਦੇਵੀ ਮਾਤਾ ਮੰਦਿਰ। ਕਿ ਇਦਾਂ ਦਾ ਵਿਊ, ਟਰੈਕਟਰ ਆ ਰਹੇ, ਟਰੈਕਟਰ ਜਾ ਰਹੇ ਜੀ ਇੱਥੋਂ। ਤੇ ਇਹ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਹਰਾ ਬੰਨਿਆ ਗਿਆ ਸੀ ਵਿਆਹ ਵਾਲੇ ਦਿਨ। ਇਦਾਂ ਹੀ ਅੰਦਰੋਂ ਸੇਹਰਾ ਸਾਹਿਬ।
ਬਾਕੀ ਦਰਸ਼ਨ ਕਰ ਲਏ ਜੀ ਆਪਾਂ ਸੇਹਰਾ ਸਾਹਿਬ ਦੇ, ਜਿੱਥੇ ਗੁਰੂ ਹੰਜਰ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀਡੀਓ 'ਚ। ਲਾ ਲਓ ਵੀ ਸਿਹਰਾ ਜਿਹੜਾ ਬੰਨਿਆ ਗਿਆ ਸੀ ਆਨੰਦ ਕਾਰਜ ਦੇ ਟਾਈਮ, ਜਦ ਆਨੰਦ ਕਾਰਜ ਮਾਤਾ ਜੀਤਾ ਜੀ ਦੇ ਨਾਲ ਹੋਏ ਨੇ। ਤੇ ਉਹ ਤੋਂ ਪਹਿਲਾਂ ਤੁਹਾਨੂੰ ਦਿਖਾਇਆ ਗੁਰੂ ਦੀ ਲਾਹੌਰ ਗੁਰਦੁਆਰਾ ਸਾਹਿਬ, ਪੌੜ ਸਾਹਿਬ ਤੇ ਤਿਰਵੈਣੀ ਸਾਹਿਬ। ਤੇ ਹੁਣ ਤੁਹਾਨੂੰ ਦਿਖਾਇਆ ਜੀ ਜਿਹੜਾ ਗੁਰਦੁਆਰਾ ਮੇਰੇ ਪਿੱਛੇ ਸੇਹਰਾ ਸਾਹਿਬ। ਤੇ ਹੁਣ ਬਸ ਚੱਲਦੇ ਆ ਜੀ, ਲੇਟ ਬਹੁਤ ਹੋ ਗਏ, 3 3:30 ਦਾ ਸਮਾਂ ਹੋ ਗਿਆ। ਤੇ ਹੁਣ ਤਾਂ ਰਸਤੇ ਜਿੱਥੇ ਵੀ ਕੋਈ ਵਧੀਆ ਦੇਖਣ ਵਾਲੀ ਚੀਜ਼ ਬਣੀ ਵੀਡੀਓ ਬਣਾਵਾਂਗੇ, ਨਹੀਂ ਤਾਂ ਫਿਰ ਚੱਲਦੇ ਨੇ ਹੁਣ ਘਰ ਦੇ ਵੱਲ ਨੂੰ ਸਿੱਧਾ। ਘਰ ਜਾ ਕੇ ਜਾਂ ਰਸਤੇ ਜਿੰਨੀ ਕੁ ਵੀਡੀਓ ਬਣੀ ਉਨੀ ਬਣਾ ਲਾਂਗੇ, ਨਹੀਂ ਫਿਰ ਘਰ ਜਾ ਕੇ ਕਰਦੇ ਹਾਂ ਐਂਡ ਹੁਣ ਜਾ ਕੇ ਜੀ।
ਇੱਕ ਮੇਰਾ ਵੀਰ 10 ਲੱਖ ਦਮੜੇ ਗੁਰੂ ਕੇ ਲੰਗਰਾਂ 'ਚ ਪਾਉਂਦੇ ਨੇ, ਮਹਾਰਾਜ ਚੜ੍ਹਦੀ ਕਲਾ ਕਰੇ। ਇੱਕ ਮੇਰਾ ਸਾਡਾ ਬੜਾ ਜਿਹਾ ਭੰਗੀ 10 ਲੱਖ ਦਮੜੇ ਪਾਉਂਦਾ, ਮਹਾਰਾਜ ਚੜ੍ਹਦੀ ਕਲਾ ਕਰੇ, ਵਿੱਦਿਆ ਦਾ ਦਾਨ ਬਖਸ਼ੇ। ਮਹਾਰਾਜ ਸੱਚੇ ਪਾਤਸ਼ਾਹ ਮਾਪਿਆਂ ਦਾ ਆਗਿਆਕਾਰੀ ਸਤਿਕਾਰ।
ਉੱਪਰੋਂ ਤਾਂ ਉਤਰੇ ਜੀ ਗੁਰੂ ਕੀ ਲਾਹੌਰ ਤੋਂ, ਬਾਅਦ ਚ ਦੇਖਿਆ ਇਹ ਵਾਲਾ ਆਨੰਦ ਵਿਊ। ਬਾਈਆਂ ਨੇ ਟਰੈਕਟਰ ਵਾੜੇ ਹੋਏ ਨੇ ਤੇ ਆਪ ਹੀ ਨਹਾ ਰਹੇ ਨੇ, ਤੇ ਉਹ ਪਰਾਂ ਮੋਟਰਸਾਈਕਲ ਖੜੇ ਨੇ ਬਾਈਆਂ ਦੇ। ਇਹ ਛੋਟਾ ਜਿਹਾ ਝਰਨਾ ਵੀ ਕਹਿ ਸਕਦੇ ਹਾਂ ਆਪਾਂ, ਪੱਥਰ ਦੇ ਉੱਪਰੋਂ ਜਿਹੜਾ ਪਾਣੀ ਗਿਰ ਰਿਹਾ। ਬਾਕੀ ਵਧੀਆ, ਉਹ ਸਾਹਮਣੇ ਪਹਾੜੀਆਂ ਨੇ ਤੇ ਠੰਡਾ ਠਾਰ ਪਾਣੀ, ਤੇ ਸਾਹਮਣੇ ਖੜੀ ਆਪਣੀ ਈਗਲ। ਇੱਕ ਵਾਰੀ ਇਹਦੀ ਵੀ ਝਾਤੀ ਮਰਵਾ ਦਿੰਦੇ ਆ।
ਇਹਨੂੰ ਇੱਕ ਲੱਖ ਨਾ ਬੈਕ ਗੇਅਰ ਪਾ ਕੇ ਅਗਲਾ ਗੇਅਰ ਪਾਉਣਾ ਜਾਂਦਾ, ਫਿਰ ਉੱਠ ਜਾ ਟਰੈਕਟਰ ਲੋੜਦਾ ਹੀ ਨਹੀਂ। ਹਾਂ।
ਇਹਨੂੰ ਸਟੰਟ ਵੀ ਕਹਿ ਸਕਦੇ ਆ ਜੀ ਤੇ ਫੁਕਰੀ ਵੀ ਮੇਰੇ ਹਿਸਾਬ ਨਾਲ। ਫਿਰ ਕੀ ਫਾਇਦਾ, ਨਾਲ ਦੀ ਨਾਲ ਛੇਤੀ ਤੋਂ ਛੇਤੀ ਜਿਹੜਾ ਗਾਣਾ ਨਛੱਤਰ ਗਿੱਲ ਵਾਲਾ ਉਹ ਲਵਾਉਣ ਦੀ ਤਿਆਰੀ ਕਰ ਰਹੇ ਬਾਈ। ਨਹਿਰ ਦੇ ਕੰਢੇ ਖੜੇ ਆ ਜੀ ਤੇ ਉਹ ਸਾਹਮਣੇ ਬਾਈ ਤੋਂ ਲਿਆ ਗੰਨੇ ਦਾ ਰਸ, ਹਰਸ ਰਿਹਾ ਸਾਹਮਣੇ। ਹੁਣ ਇਹ ਤੋਂ ਬਾਅਦ ਸਟੋਪ ਨਹੀਂ ਲਾਉਣਾ, ਕੋਸ਼ਿਸ਼ ਕਰਾਂਗੇ ਵੀ ਜਿਹੜਾ ਸਟੋਪ ਹੈ ਉਹ ਜਿੰਨਾ ਹੋ ਸਕੇ ਉਨਾ ਲੰਬਾ ਮੋਟਰਸਾਈਕਲ ਚਲਾਈਏ, ਜਿੱਦਾਂ ਆਪਾਂ ਆਏ ਆ ਜਿੱਦਣ ਉਦਣ ਕਰਿਆ ਜੀ। ਫਿਲਹਾਲ ਇੱਕ ਵਾਰੀ ਝਾਤੀ ਮਰਵਾ ਦਿੰਦੇ ਆ ਸਾਨੂੰ ਨਹਿਰ ਦੀ।
ਹੁਣ ਬ੍ਰੇਕ ਲਈ ਹੈ ਜੀ, ਜਦ ਦੇ ਆਪਾਂ ਨੇ ਪਾਣੀ ਪੀਤਾ, ਪਾਣੀ ਨਹੀਂ ਸੌਰੀ ਗੰਨੇ ਦਾ ਰਸ ਪੀਤਾ ਜ਼ਿਆਦਾ ਆਪਾਂ ਨੇ। ਤੇ ਹੁਣ ਆਪਾਂ ਆ ਕੇ ਲਾਂਡਰਾਂ ਖੜ ਗਏ ਆ, CGC college ਦੇ ਕੋਲ ਖੜੇ ਆ ਕੇ ਪਾਣੀ ਪੀ ਲਿਆ ਤੇ ਪਾਣੀ ਪੀ ਕੇ ਹੁਣ ਚੱਲਦੇ ਆ ਘਰ ਵੱਲ ਨੂੰ। ਬ੍ਰੇਕ ਜ਼ਰੂਰੀ ਸੀ ਕਿਉਂਕਿ ਰਸਤੇ 'ਚ ਇੱਕ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਤੇ ਇੱਕ ਆਪਾਂ ਸਫ਼ਰ ਵੀ ਬਹੁਤ ਕੱਟਿਆ ਜੀ। ਤੇ ਫਿਲਹਾਲ ਚੱਲਦੇ ਆ ਜੀ ਘਰ ਵੱਲ ਨੂੰ। ਇੱਕ ਵਾਰੀ ਸਾਨੂੰ ਹਰਸ਼ ਦੀ ਮਰਾ ਦੀ ਝਾਤੀ। ਤਾਰ ਦੇ ਹੁਣ ਇਹਨਾਂ ਨੂੰ, ਹਨੇਰਾ ਹੋ ਗਿਆ, ਦਿਖਣਾ ਨਹੀਂ ਕੁਝ। ਤਾਰ ਦੇ। ਅੱਛਾ ਅੱਛਾ, ਚਲੀਏ। ਪਾਣੀ ਪੀਣਾ ਨਹੀਂ? ਕਮਾਲ ਹੈ ਯਾਰ ਤੇਰੇ ਵਾਲੀ। ਘਰ ਪਹੁੰਚ ਗਏ ਜੀ, ਪਰ ਪਹਿਲਾਂ ਮਿਲ ਗਏ।
ਪਾਪਾ, ਪਾਪਾ, ਕੈਸਾ ਗਿਆ ਹੋਲਾ ਮਹੱਲਾ?
ਹਾਂ ਪੁੱਤ,
ਪਾਪਾ ਇਹ ਵੀ ਦਿਖ ਰਿਹਾ।
ਵਧੀਆ। ਹਾਂ ਹੁਣ ਦਿਖ ਰਿਹਾ ਮੇਰਾ ਪੁੱਤ, ਵਧੀਆ ਵਧੀਆ ਵਧੀਆ।
ਹੋਲਾ ਮਹੱਲਾ ਫੋਨ ਮਾਰਿਆ ਤਾਂ।
ਦੇਖਿਆ ਤਾਂ।
ਹਾਂ, आपकी वीडियो भी देखी थी मैं। Thind ਵਲੌਗ ਵਾਲੀ।
ਵਧੀਆ ਲੱਗੀ, ਵਧੀਆ ਲੱਗੀ।
हाँ,
ਚਲੋ
मैंने देख के देखी है।
ਚਲੋ ਉੱਪਰ ਚਲੋ, ਚਲੋ ਚਲ ਉੱਪਰ
तेरे चलो भाई, चल हली।
ਚਲ
माई तो रस्सी पई हुई।
ਚਲੋ ਬਈ।
ਖੋਲੋ, ਤੁਮ ਤਾਂ ਖੋਲੋ।
ਖੁੱਲੇ ਦਰਸ਼ਨ ਹੋਏ ਆ?
ਹਾਂ ਹਾਂ, ਖੁੱਲੇ ਹੋ ਗਏ ਦਰਸ਼ਨ। ਅੱਗੇ ਵੀ ਗਏ ਤੇ ਗੁਰੂ ਕੀ ਲਾਹੌਰ ਜਿੱਥੇ ਵਿਆਹ ਹੋਇਆ ਤਾਂ ਗੁਰੂ ਸਿੰਘ ਜੀ ਦਾ, ਉੱਥੇ ਵੀ ਗਏ।
ਦੇ ਦੇ।
ਹਾਂ ਪੁੱਤ, ਹੈ ਪਾਏ ਵੇ ਕਿਉਂ ਹੈ?
ਤੋਰਿਆ ਨਹੀਂ ਜਾ ਰਿਹਾ।
ਹੈ ਪੁੱਤ, ਜੇ ਤੁਰਿਆ ਨਹੀਂ ਜਾ ਰਿਹਾ ਪਾਏ ਕਿਉਂ ਹੈ?
ਓਏ ਵੈਸੇ ਉਹ ਬਤਾਇਆ ਪਹਿਲੇ ਦਿਨ ਦੇਖਿਆ ਐਸੇ ਬੂਟ। ਸੀਤ ਮੈਨੂੰ ਵੀ ਪਾਣੇ, ਮੈਨੂੰ ਵੀ ਪਾ ਕੇ ਦੇਖਣੇ ਆ। ਮੈਂ ਤੇ ਦਈ ਇਹ ਬੂਟ ਦੇ ਇਹ ਤਾਂ ਸੱਚੀ ਨੂੰ ਬਹੁਤ ਬੜੇ ਬੜੇ ਆ।
ਬੜੇ ਹੈ ਗਿੰਨਾ ਜੀ।
ਉਹ ਤਲੀ।
ਚੱਲ ਕੱਢ ਦੇ ਵੈਸ ਪੁੱਤ। ਮੈਂ ਖੇਲ ਲਿਆ,
ਨਹੀਂ।
ਖੇਲ ਮਿਲ ਗਿਆ ਨਾ।
ਹਾਂ,
ਤੇ ਅੱਧਾ ਬਲੌਗ ਕਰਦੇ ਆਂ ਜੀ ਇੱਥੇ ਹੀ and.
Bye bye.
Bye. Channel ਨੂੰ ਕੀ ਕਰਨਾ ਪੁੱਤ?
ਸਬਸਕ੍ਰਾਈਬ,
ਸਬਸਕ੍ਰਾਈਬ ਤੇ
ਲਾਈਕ,
ਵੀਡੀਓ ਨੂੰ ਲਾਈਕ ਤੇ ਸ਼ੇਅਰ।
ਸ਼ੇਅਰ।